ਉੱਥੇ ਫੋਨ ਕਰ ਦੇਣਗੇ, ਕੋਈ ਗੱਲ ਨਹੀਂ।
ਪੂਰੇ ਇੱਕ ਘੰਟੇ ਤੋਂ ਪੰਜਾਬ ਪੁਲਿਸ ਨੂੰ ਫੋਨ ਕੀਤਾ ਹੈ, ਜੋ ਕਿ ਹਿੰਮਤਾਨਾ ਚੌਂਕੀ ਪੈਂਦੀ ਹੈ ਇਹਦੇ ਵਿੱਚ, ਪਰ ਕਿਸੇ ਵੀ ਪ੍ਰਸ਼ਾਸਨ ਦੀ ਕੋਈ ਜ਼ਿੰਮੇਵਾਰੀ ਨਹੀਂ।
ਇਹ ਪ੍ਰਾਈ ਪ੍ਰਾਈਵੇਟ ਬੰਦਿਆਂ ਨੇ ਪਾਇਆ
ਬੰਦਾ ਬਹੁਤ ਹੀ ਸੀਰੀਅਸ ਸੀਗਾ।
ਐਂਬੂਲੈਂਸ ਵਾਲਾ ਲੰਘ ਗਿਆ ਜੀ।
ਦੇਖਿਆ ਜਾਵੇ ਤਾਂ ਇੱਕ ਸੌ ਅੱਠ ਨੰਬਰ ਆਉਣ ਨੂੰ ਵੀ ਪੌਣਾ ਪੌਣਾ ਘੰਟਾ ਲੱਗ ਗਿਆ।
ਆ, ਬਲੱਡ ਪਿਆ ਦੇਖੋ।
ਸਿਰਫ ਤਿੰਨ ਕਿਲੋ ਤਿੰਨ ਕਿਲੋਮੀਟਰ ਤੋਂ ਐਂਬੂਲੈਂਸ ਪੌਣੇ ਘੰਟੇ ਦੇ ਵਿੱਚ ਆਈ ਹੈ।
ਅੱਧਾ ਕੁ ਘੰਟਾ ਘੰਟਾ ਲੱਗ ਗਿਆ ਵੀਰੇ। ਕੀ ਭੈਣ ਚਲਾਵੇ ਸਰਕਾਰ।
ਅਸੀਂ ਗੱਲ ਬਾਈ ਜੀ, ਕਿੰਨਾ ਕੁ ਟਾਈਮ ਹੋ ਗਿਆ ਉਰੇ ਬੰਦੇ ਪਏ ਨੂੰ?
ਪੌਣਾ ਘੰਟਾ ਹੋ ਗਿਆ ਜੀ।
ਵੀਰੇ, ਮੈਨੂੰ ਇੱਥੇ ਆਏ ਨੂੰ ਘੱਟੋ ਘੱਟ ਪੱਚੀ ਮਿੰਟ ਹੋ ਗਏ। ਮੈਂ ਉਹਦਾ ਆਧਾਰ ਕਾਰਡ ਵਗੈਰਾ ਸਭ ਕੁਝ ਦੇਖਿਆ, ਮੁੰ- ਬੰਦਾ ਉਹ ਸਹੀ ਕਹਿੰਦਾ ਗਾ, ਪਰ ਐਂਬੂਲੈਂਸ ਨੂੰ ਤੁਸੀਂ ਫੋਨ ਕੀਤਾ ਸੀਗਾ, ਪੂਰਾ ਅੱਧਾ ਘੰਟਾ ਹੋ ਗਿਆ, ਆਈ ਨਹੀਂ ਹਜੇ ਤੱਕ।
ਇਹ ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ, ਪਹੁੰਚਿਆ ਉਰੇ ਕੋਈ?
ਕਰਿਆ ਹੀ ਹੈ ਕੋਈ ਨਹੀਂ
ਕੋਈ ਨਹੀਂ ਪਹੁੰਚਿਆ ਵੀਰੇ,
ਕੋਈ ਨਹੀਂ ਆਇਆ ਹੈਗਾ,
ਪਹੁੰਚਿਆ ਜੀ।
ਕੋਈ ਨਹੀਂ ਪਹੁੰਚਿਆ, ਅੱਧਾ
ਕੋਈ ਨਹੀਂ ਆਇਆ ਹੈਗਾ
ਪ੍ਰਾਈਵੇਟ
ਘੰਟਾ ਹੋ ਗਿਆ ਵੀਰੇ।
ਮੌਕੇ
ਬੰਦਿਆਂ ਨੇ ਜਾ ਕੇ ਪਾਏ।
ਕੀ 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 ਕਹਿਣਾ ਚਾਹੋਗੇ ਸਰਕਾਰਾਂ ਨੂੰ?
ਵੀਰੇ, ਆਪਾਂ ਮਾੜੀਆਂ ਸਰਕਾਰਾਂ ਆ ਗਈਆਂ ਵੱਡੇ ਭਾਈ, ਗੱਲ ਹੈ ਨਕੰਮੀ ਸਰਕਾਰ।
ਵੀਰੇ, ਜਿਹੜੀ ਇਹ ਸਰਕਾਰ ਆ ਗਈ ਬਿਲਕੁਲ ਮਾੜੀ ਹੈਗੀ, ਨਿਕੰਮੀ ਆ ਗਈ। ਜਿਹੜੀ ਇਹਨਾਂ ਨੇ ਆਹ ਨਵੀਂ ਫੋਰਸ ਲਾਈ ਆ, ਉਹ ਤਾਂ ਬਿਲਕੁਲ ਨਿਕੰਮੀ ਆ।
ਤੁਸੀਂ ਇਹ ਦੇਖ ਲਓ ਬਾਈ
ਜਿਹੜੀ ਇਹਨਾਂ ਨੇ ਇਹ ਰੋਡ ਦੇ ਉੱਤੇ ਲਾਈ ਹੈਗੀ ਨਾ ਫੋਰਸ ਵੀ, ਹਾਂ ਇਹ ਰੋਡ ਦੇ ਉੱਤੇ ਹੀ ਰਹੂਗੀ।
ਜੇ ਆਪਾਂ ਗੱਲ ਕਰੀਏ ਥਾਣੇ ਦੇ ਵਿੱਚ ਕਿੰਨਾ ਟਾਈਮ ਹੋ ਗਿਆ ਫੋਨ ਕੀਤੇ ਨੂੰ?
ਵੀਰੇ, ਘੱਟੋ ਘੱਟੋ ਅੱਧਾ ਘੰਟਾ ਹੋ ਗਿਆ ਬਾਈ, ਕੋਈ ਨਹੀਂ ਆਇਆ ਉਰੇ।
ਜੇ ਗੱਲ ਕਰੀਏ ਇੱਥੋਂ ਸਿਰਫ ਪੰਜ ਕਿਲੋਮੀਟਰ ਤੇ ਜੋ ਹਿੰਮਤਾਨਾ ਚੌਂਕੀ ਪੈਂਦੀ ਆ ਅਮਰਗੜ੍ਹ ਥਾਣੇ ਦੀ, ਇਹ ਕੀ ਗੱਲ ਕੀ ਕਾਰਨ ਹੋ ਸਕਦਾ ਪੁਲਿਸ ਕਿਉਂ ਨਹੀਂ ਪਹੁੰਚੀ ਹੁਣ ਤੱਕ?
ਪਤਾ ਨਹੀਂ ਵੀਰੇ, ਮਾੜੀ ਸਰਕਾਰਾਂ ਹੀ ਮਾੜੀਆਂ ਆ ਗਈਆਂ ਬਾਈ ਯਾਰ।
ਪੰਜਾਬ ਇੱਥੇ ਮਲੇਰਕੋਟਲਾ ਜ਼ਿਲ੍ਹਾ ਬਣਿਆ ਹੋਇਆ, ਡੀਸੀ ਸਾਹਿਬ ਨੂੰ ਕੀ ਤੁਸੀਂ ਡੀ-
ਇੱਕ ਆਲਰੇਡੀ ਇੱਥੇ ਐਂਬੂਲੈਂਸ ਖੜੀ ਸੀਗੀ ਜੀ ਇੱਥੇ ਇੱਕ
ਖੜੀ
ਇੱਕ ਆਨਲਾਈਨ
ਇੱਕ ਐਂਬੂਲੈਂਸ
ਉਹ ਬਹਾ ਕੇ
ਇੱਕ ਉਹ
ਐਂਬੂਲੈਂਸ ਖੜੀ ਸੀ, ਦੇ
ਆਈ ਸੀਗੀ,
ਨਹੀਂ ਲੈ ਕੇ ਆਇਆ।
ਲੋ, ਭਜਾ ਕੇ ਲੈ ਗਿਆ ਐਂਬੂਲੈਂਸ ਵਾਲਾ।
ਭਜਾ ਕੇ ਲੈ ਗਿਆ, ਉਹ ਖੜਿਆ ਨਹੀਂ ਹੈਗਾ।
ਇੱਕ ਆਲਰੇਡੀ ਇੱਥੇ ਐਂਬੂਲੈਂਸ ਖੜੀ ਸੀਗੀ, ਉਹਦਾ ਨੰਬਰ ਆ ਜੀ ਪੀ ਬੀ ਪੈਂਹਠ ਡਬਲ ਬੀ ਬਿਆਸੀ ਪੈਂਤੀ। ਉਹ ਆਲਰੇਡੀ ਇੱਥੇ ਗੱਡੀ ਖੜੀ ਸੀ,
ਉਹ ਐਂਬੂਲੈਂਸ ਵਾਲੇ ਨੂੰ ਰੋਕਿਆ ਤੁਸੀਂ?
ਹਾਂ ਹਾਂ, ਖੜਾ ਹੱਥ ਤੇ
ਖਾਲੀ ਤੀ ਜਾਂ ਵਿੱਚ ਮਰੀਜ਼ ਸੀ?
ਅਸੀਂ ਰੋਕਿਆ ਜੀ ਉਹਨੂੰ।
ਉਹਦੇ ਵਿੱਚ ਮਰੀਜ਼ ਸੀ ਜਾਂ ਖਾਲੀ ਸੀ?
ਨਾ,
ਕੋਈ ਨਹੀਂ, ਖਾਲੀ ਸੀ ਜੀ, ਖਾਲੀ
ਖਾਲੀ ਸੀ ਵੀਰੇ, ਖਾਲੀ ਸੀ।
ਖਾਲੀ ਸੀਗੀ ਜੀ। ਉਹ ਦੇਖ ਕੇ
ਕੀ ਕੀ
ਦੇਖ ਕੇ ਭੱਜ ਗਿਆ।
ਗਏ ਨੇ ਜਿਵੇਂ ਬੰਦੇ ਦਾ ਤਮਾਸ਼ਾ ਚੱਲਦਾ ਹੁੰਦਾ ਜੀ।
ਇਹੋ ਜਿਹੇ ਐਂਬੂਲੈਂਸਾਂ ਨੂੰ ਚੱਲਣਾ ਚਾਹੀਦਾ? ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਹਾਂ ਜੀ, ਹਾਂ ਜੀ, ਇਹਨੇ ਗੌਰ ਕਰਨੀ ਚਾਹੀਦੀ ਇਹਨੇ,
ਸਰਕਾਰ ਨੂੰ ਕਹਿਣਾ ਚਾਹੁੰਦੇ ਜੀ, ਪਹਿਲਾਂ ਉਹਨੂੰ ਆਪ ਨੂੰ ਮੁੰਡੇ ਨੂੰ ਚਾਹੀਦਾ ਜੀ, ਠੀਕ ਹੈ, ਐਂਬੂਲੈਂਸ ਵਾਲੇ ਨੂੰ
ਗੌਰ ਕਰਨੀ।
ਇਹਨਾਂ ਦੇ ਪਰਮਿਟ ਕੈਂਸਲ ਹੋਣੇ ਚਾਹੀਦੇ ਨੇ ਇਹ ਜਿਹੇ।
ਉਹਨੂੰ ਮੁੱਢਲੀ ਸਹਾਇਤਾ ਦੇਣੀ ਚਾਹੀਦੀ ਹੈ, ਨਾਲ ਲੈ ਕੇ ਜਾਣਾ ਚਾਹੀਦਾ।
ਹਾਂ ਵੀਰ ਜੀ, ਪਰਮਿਟ ਕੈਂਸਲ।
ਉਹਦਾ ਨੰਬਰ ਆ, ਨੰਬਰ ਉਹ ਕਰਕੇ ਟੇਸਟ ਕਰਨ।
ਠੀਕ ਹੈ ਨਾ ਗੱਲ? ਹੁਣ ਤੱਕ ਹੋਰ ਵੀ ਆ ਗਈ ਇੱਥੇ।
ਜੇ ਆਪਾਂ ਗੱਲ ਕਰੀਏ ਕਿਹੜੀ ਚੀਜ਼ ਨਾਲ ਐਕਸੀਡੈਂਟ ਹੋਇਆ ਸੀ ਇਹਦਾ?
ਉਹਦਾ ਪਤਾ ਨਹੀਂ,
ਓਏ ਰਾਜਾ,
ਇਹ ਨਹੀਂ ਪਤਾ ਜੀ ਵੀਰੇ।
ਇਹ ਨਹੀਂ ਪਤਾ ਜੀ ਕੌਣ ਮਾਰ ਕੇ ਭੱਜ ਗਿਆ।
ਦੇਖੋ ਤੁਹਾਨੂੰ ਦਿਖਾ ਰਿਹਾ ਅਮ, ਟੋਲਾਂ ਤੋਂ, ਜੋ ਕਿ ਇੱਕ ਪੰਦਰਾਂ ਤੋਂ ਵੀਹ ਇੱਕ ਘੰਟੇ ਤੋਂ ਲੈ ਕੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇੱਥੋਂ ਫੋਨ ਕਰ ਰਹੇ ਨੇ ਲੋਕ, ਪਰ ਕਿਸੇ ਨੇ ਵੀ ਇੱਥੇ ਆ ਕੇ ਅ, ਸਾਰ ਨਹੀਂ ਲਈ ਹੈਗੀ। ਗੱਲ ਕਰੀਏ ਤਾਂ ਐਂਬੂਲੈਂਸ ਦੀ, ਇੱਕ ਪ੍ਰਾਈਵੇਟ ਐਂਬੂਲੈਂਸ ਇੱਥੋਂ ਲੰਘਦੀ ਆ ਤੇ ਲੋਕਾਂ ਵੱਲੋਂ ਰੋਕਿਆ ਜਾਂਦਾ, ਕੋਈ ਐਂਬੂਲੈਂਸ ਵਾਲੇ ਦੀ ਰਿਸਪੌਂਸਿਬਿਲਟੀ ਨਹੀਂ ਤੇ ਗੱਡੀ ਭਜਾ ਕੇ ਲੈ ਗਿਆ ਇਸ ਲੜਕੇ ਨੇ। ਉਸ ਦਾ ਨੰਬਰ ਵੀ ਦੱਸਿਆ ਐਂਬੂਲੈਂਸ ਦਾ, ਪਰ ਇਹੋ ਜਿਹੀ ਐਂਬੂਲੈਂਸ ਦਾ ਅ, ਜੋ ਕਿ ਪਰਮਿਟ ਆ ਜਾਂ ਕੁਛ ਵੀ ਆ, ਕੈਂਸਲ ਹੋਣਾ ਚਾਹੀਦਾ, ਉਸ ਨੂੰ ਬਾਉਂਡ ਕਰਕੇ ਅ, ਅੰਦਰ ਲਾਉਣਾ ਚਾਹੀਦਾ। ਤੁਹਾਨੂੰ ਰਟੋਲਾਂ ਤੋਂ ਦਿਖਾ ਰਿਹਾ, ਧੂਰੀ ਰੋਡ ਰਟੋਲਾਂ ਤਸਵੀਰਾਂ ਨੇ, ਜਿੱਥੇ ਅ, ਹਰ ਰੋਜ਼ ਕੋਈ ਨਾ ਕੋਈ ਐਕਸੀਡੈਂਟ ਜਾਂ ਕੋਈ ਨਾ ਕੋਈ ਗੱਲਬਾਤ ਹੁੰਦੀ ਆ। ਅ, ਲੋਕਾਂ ਦੀਆਂ ਤੋਂ ਅਸੀਂ ਗੱਲਾਂ ਸੁਣੀਆਂ। ਇਹ ਰੋਡ ਆ ਬਿਲਕੁਲ ਗੁਰੂ ਅ, ਘਰ ਦੇ ਮੂਹਰੇ।
ਆ ਹੁਣ ਆਈ ਐਂਬੂਲੈਂਸ, ਦੇਖ ਲਓ।
ਇਹ ਇੱਕ ਪ੍ਰਾਈਵੇਟ ਐਂਬੂਲੈਂਸ ਬੁਲਾਈ ਸੀ ਜੋ ਕਿ ਪਹੁੰਚ ਚੁੱਕੀ ਆ, ਪਰ ਐਂਬੂਲੈਂਸ ਲੈ ਕੇ ਇੱਕ ਪ੍ਰਾਈਵੇਟ ਐਂਬੂਲੈਂਸ ਆ ਗਈ। ਇਹਨਾਂ ਜੋ ਐਂਬੂਲੈਂਸ ਇੱਥੋਂ ਗਈ ਆ, ਅਸੀਂ ਉਹਨਾਂ ਦੀ ਵੀ ਗੱਲ ਕਰਾਂਗੇ। ਅ, ਹਾਂਜੀ, ਤੁਹਾਨੂੰ ਕਿੰਨੇ ਕੁ ਫੋਨ ਕਿੰਨਾ ਕੁ ਹੋ ਗਿਆ ਟਾਈਮ ਗਏ ਨੂੰ?
ਮੈਨੂੰ ਪੰਜ ਮਿੰਟ ਵਾਂਗੂ ਹੋ ਗਏ ਫੋਨ ਗਏ ਨੂੰ।
ਪੰਜ ਮਿੰਟ ਦੇ ਵਿੱਚ ਤੁਸੀਂ ਇੱਥੇ ਪਹੁੰਚ ਗਏ। ਜੇ ਆਪਾਂ ਗੱਲ ਕਰੀਏ, ਇੱਕ ਐਂਬੂਲੈਂਸ ਵਾਲਾ ਇੱਥੋਂ ਗੱਡੀ ਭਜਾ ਕੇ ਲੈ ਕੇ ਗਿਆ, ਉਹਦਾ ਨੰਬਰ ਵੀ ਬਾਈਆਂ ਨੇ।
ਪਹੁੰਚ ਗਿਆ ਮੈਂ। ਗਲਤ ਗੱਲ ਆ, ਦੇਖੋ ਜੀ, ਰੋਡ ਐਕਸੀਡੈਂਟ ਮਿਲਦਾ ਉਹਨੂੰ ਚੱਕਣਾ ਚਾਹੀਦਾ।
ਇਹੋ ਜਿਹੀ ਗੱਡੀ ਨੂੰ ਐਂਬੂਲੈਂਸ ਸਰਕਾਰ ਨੂੰ ਪਾ- ਦੇਣਾ ਚਾਹੀਦਾ ਐਂਬੂਲੈਂਸ ਦਾ ਲਾਇਸੈਂਸ।
ਐਂਬੂਲੈਂਸ ਸਰਕਾਰ ਵਾਸਤੇ ਐ, ਇਹੋ ਜਿਹੇ ਬੰਦਾ ਛਿੱਤਰ ਪੈਣੇ ਚਾਹੀਦੇ ਨੇ ਕਿ ਨਹੀਂ? ਤੂੰ ਖਾਲੀ ਜਾਨਾਗਾ, ਲੈ ਕੇ ਜਾ ਯਾਰ, ਅਸੀਂ ਚੱਕਦੇ ਆ ਰੋਡਾਂ ਤੋਂ ਬਹੁਤ ਐਕਸੀਡੈਂਟ ਚੱਕਦੇ ਆ। ਹੁਣ ਖਾਲੀ ਆਉਂਦੇ ਨੇ, ਚੱਕਦੇ ਆ, ਰਾਤਾਂ ਨੂੰ ਵੀ ਚੱਕਦੇ ਆ।
ਇਹਨਾਂ ਬਾਈਆਂ ਨੇ ਉਹਦਾ ਨੰਬਰ ਵੀ ਨੋਟ ਕੀਤਾ, ਵੀਡੀਓ ਦੇ ਵਿੱਚ ਅਸੀਂ ਜ਼ਰੂਰ ਦਿਖਾਵਾਂਗੇ। ਦੇਖੋ, ਇਹ ਬਾਈ ਇੱਕ ਸੇਵਾ ਕਰ ਰਿਹਾ ਗਾ, ਜੋ ਸੇਵਾ ਦੇ ਆਧਾਰ ਤੇ ਇੱਥੇ ਪਹੁੰਚਿਆ ਮਲੇਰਕੋਟਲੇ ਤੋਂ ਗੁਰਤੇਜ ਸਿੰਘ, ਜੋ ਕਿ ਅ, ਪ੍ਰਧਾਨ ਆਗਾ, ਫਿਰ ਵੀ ਇਹਨਾਂ ਨੇ ਆਪਣੀ ਸੇਵਾ ਜੋ ਨਿਭਾਈ ਆਗੀ। ਤੁਸੀਂ ਦੇਖ ਰਹੇ ਹੋ Khabran Aale.